ਆਹ ਪੋਸਟਰ ਝਾੜੂ ਪਾਰਟੀ ਦਾ ਜਿਹੜਾ ਅਫੀਸ਼ੀਅਲ ਫੇਸਬੁੱਕ ਪੇਜ ਆ, ਉਹਦੇ ਤੇ ਪਾਇਆ ਹੋਇਆ ਆਮ ਆਦਮੀ ਪਾਰਟੀ ਨੇ ਮੋਦੀ ਦੇ ਬਾਰੇ ਵੀ ਜਿਹੜੀ ਜੀਐਸਟੀ ਦੇ ਉਹਨੇ ਰੇਟ ਘਟਾਏ ਨੇ। ਅਖੇ ਪਹਿਲਾਂ ਜਦੋਂ ਲਿਆਂਦੀ ਸੀ ਜੀਐਸਟੀ ਤੇ ਉਦੋਂ ਵੀ ਮਾਸਟਰ ਸਟ੍ਰੋਕ ਸੀਗਾ, ਤੇ ਹੁਣ ਆਪ ਇਹ ਘਟਾਤੇ ਰੇਟ ਉਹਦੇ ਜੀਐਸਟੀ ਦੇ, ਤੇ ਇਹ ਵੀ ਮਾਸਟਰ ਸਟ੍ਰੋਕ ਆ। ਆਪ ਹੀ ਵਧਾ ਲੈਂਦੇ ਨੇ, ਆਪੇ ਹੀ ਘਟਾ ਲੈਂਦੇ ਨੇ। ਬਿਲਕੁਲ ਸਹੀ ਕਿਹਾ ਮਾਨ ਸਾਹਿਬ ਤੁਸੀਂ ਮੋਦੀ ਬਾਰੇ, ਇਹ ਯਾਨੀ ਇਹ 'ਚ ਕੋਈ ਦੋ ਰਾਏ ਨਹੀਂ ਗੀ, ਕੋਈ ਵੀ ਡਿਸਐਗਰੀ ਨਹੀਂ ਕਰੂਗਾ ਅਨਲੈਸ ਕਿ ਉਹ ਮੋਦੀ ਦਾ ਭਗਤ ਹੋਵੇ। ਪਰ ਗੱਲ ਆ ਹੁਣ ਛੱਜ ਤਾਂ ਬੋਲੇ, ਛਾਨਣੀ ਕਿੱਦਾਂ ਬੋਲੇ ਜਿਹਦੇ ਛੱਤੀ ਸੌ ਛੇਕ ਆ। ਤੁਸੀਂ ਤਾਂ ਆਪ ਆਹੀ ਕੁਛ ਕੀਤਾ ਜਦੋਂ ਲੈਂਡ ਪੂਲਿੰਗ ਪਾਲਿਸੀ ਲਿਆਉਂ ਲਿਆਂਦੀ ਸੀ ਤੁਸੀਂ, ਤੇ ਇਹ ਤੁਸ ਤੁਸੀਂ ਫਿਰ ਕੇਜਰੀਵਾਲ ਤੇ ਵਿੱਚੇ ਸਾਰੇ ਐਮ ਐਲ ਏ, ਸਾਰਾ ਤੰਤਰ ਤੁਸੀਂ ਇਹਨਾਂ ਦੇ ਫਾਇਦੇ ਗਿਣਾਉਣ ਵਾਸਤੇ ਲਾਤਾ। ਜਦੋਂ ਕਿਸਾਨਾਂ ਵੱਲੋਂ ਵਿਰੋਧ ਹੋਇਆ ਉਸ ਨੀਤੀ ਦਾ, ਤੇ ਫਿਰ ਨੀਤੀ ਤੁਸੀਂ ਵਾਪਸ ਲੈ ਲਈ, ਤੇ ਫਿਰ ਉਹ ਉਹ ਵਾਪਸ ਲੈਣ ਨੂੰ ਵੀ ਤੁਸੀਂ ਕਿਸਾਨ ਪੱਖੀ ਦੱਸੀ ਗਏ। ਸੋ ਫਰਕ ਕੋਈ ਨਹੀਂ ਹੈਗਾ, ਭਾਵੇਂ ਤੁਸੀਂ ਹੋਵੋ ਤੇ ਭਾਵੇਂ ਹੋਵੇ ਮੋਦੀ, ਸਭ ਇੱਕੋ ਥਾਲੀ ਦੇ ਚੱਟੇ ਵੱਟੇ ਹੋ ਤੁਸੀਂ।